ਪਿਛਲੇ ਕਈ ਦਿਨਾਂ ਤੋਂ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਹੋਇਆ ਸੀ ਕਿ ਪੰਜਾਬ ਦੇ ਵਿੱਚ ਬਰਸਾਤ ਹੋਵੇਗੀ, ਪਰ ਸਰਕਾਰੀ ਅਧਿਕਾਰੀਆਂ ਨੇ ਇਸ ਅਲਰਟ ਦੀ ਕੋਈ ਪਰਵਾਹ ਨਹੀਂ ਕੀਤੀ, ਜਿਸ ਦੀ ਮਿਸਾਲ ਮਿਲੀ ਬਟਾਲਾ ਦੀ ਦਾਣਾ ਮੰਡੀ ਵਿੱਚ। ਬਟਾਲਾ ਦੀ ਦਾਣਾ ਮੰਡੀ ਜ਼ਿਲ੍ਹਾ ਗੁਰਦਾਸਪੁਰ ਦੀ ਸਭ ਤੋਂ ਵੱਡੀ ਦਾਣਾ ਮੰਡੀ ਹੈ। ਪਿਛਲੇ ਕਈ ਦਿਨਾਂ ਤੋਂ ਕਿਸਾਨ ਇੱਥੇ ਆਪਣੀ ਫਸਲ ਲੈ ਕੇ ਪਹੁੰਚ ਰਹੇ ਸਨ। ਇੱਕ ਤਾਂ ਉਹਨਾਂ ਦੀ ਖਰੀਦ ਨਹੀਂ, ਦੂਸਰਾ ਜੋ ਸੁੱਕੀ ਫਸਲ ਲੈ ਕੇ ਆਏ ਸੀ ਉਹ ਵੀ ਹੁਣ ਖਰਾਬ ਹੋ ਗਈ ਹੈ। ਪੂਰੀ ਦਾਣਾ ਮੰਡੀ ਦੀ ਗੱਲ ਕੀਤੀ ਜਾਵੇ ਤਾਂ ਲੱਖਾਂ ਹੀ ਬੋਰੀਆਂ ਪਾਣੀ ਦੇ ਨਾਲ ਭਿੱਜ ਰਹੀਆਂ ਹਨ। ਕੋਈ ਵੀ ਖਰੀਦ ਏਜੰਸੀ ਖਰੀਦ ਨਹੀਂ ਕਰ ਰਹੀ, ਨਾ ਹੀ ਕੋਈ ਸਰਕਾਰੀ ਅਧਿਕਾਰੀ ਮੰਡੀ ਦੇ ਵਿੱਚ ਮੌਜੂਦ ਸੀ।
ਮੇਰਾ ਗੁਰਨਾਮ ਸਿੰਘ।
ਰਾਮ ਜੀ, ਕਿੰਨਾ ਕੁ ਨੁਕਸਾਨ ਕਰ ਰਹੀ ਬਰਸਾਤ ਦੇ ਫਸਲ ਦਾ?
ਬਹੁਤ ਜ਼ਿਆਦਾ ਜੀ। ਹੁਣ ਅਸੀਂ ਵੀ ਡਰਦੇ ਹਾਂ, ਕੱਲ ਵਧਾਇਆ ਸੀ ਵੀ ਇਹ ਜਿਹੜਾ ਵਾ ਬਰਸਾਤ ਪੈਣੀ ਆ, ਹੁਣ ਲੈਂਦਾ ਵਾ, ਹੁਣ ਵੇਖੋ ਗਾੜੀ ਲੈਂਦੇ ਆ ਜਾਂ ਨਹੀਂ ਲੈਂਦੇ। ਅਜੇ ਤੱਕ ਤੇ ਪੱਖਾ ਵੀ ਨਹੀਂ ਲਾਇਆ ਇਹਨਾਂ।
ਪਰ ਬਰਸਾਤ ਤੇ ਲਗਾਤਾਰ ਹੋ ਰਹੀ ਹੈ, ਪਹਿਲਾਂ ਹੀ ਮੌਇਸਚਰ ਬਹੁਤ ਸੀ।
ਹਾਂਜੀ, ਪਹਿਲਾਂ ਵੀ ਤੇ ਚਲੋ ਹੈ ਹੀ, ਇੰਨਾ ਕੁ ਤਾਂ ਹੁੰਦਾ ਹੀ ਆ।
ਹੁਣ ਕੀ ਬਣੇਗਾ?
ਹੁਣ ਤੇ ਅਜੇ ਤੇ ਵੇਖੋ ਸੁੱਕਾ ਵਾ ਤੇ ਗਾੜੀ ਵੇਖੋ ਹੁਣ ਕੀ ਬਣਦਾ ਵਾ, ਲੈਂਦੇ ਆ ਜਾਂ ਨਹੀਂ ਲੈਂਦੇ।
ਮੰਡੀ 'ਚ ਕਿੰਨੀ ਕੁ ਫਸਲ ਤੁਹਾਨੂੰ ਨਜ਼ਰ ਆ ਰਹੀ ਤੇ ਕਿੰਨੀ ਕੁ ਖਰਾਬ ਹੋ ਗਈ?
ਖਰਾਬ ਤੇ ਕਾਫੀ ਆ ਜੀ, ਵੇਖੋ ਹੁਣ ਆ ਜੋ ਵੀ ਆ ਬੋਰੀਆਂ ਵੇਖੋ ਤੁਹਾਡੇ ਸਾਹਮਣੇ, ਸਭ ਇਦਾਂ ਹੀ ਹੁੰਦੀਆਂ।
ਕੋਈ ਸਰਕਾਰੀ ਅਫਸਰ ਨਜ਼ਰ ਆਇਆ ਇੱਥੇ?
ਨਹੀਂ, ਇੱਥੇ ਕੋਈ ਨਹੀਂ ਹੁੰਦਾ।
ਕੋਈ ਪੁੱਛਣ ਆਇਆ ਤੁਹਾਨੂੰ?
ਅਜੇ ਤੱਕ ਮੈਂ ਸਵੇਰ ਦਾ ਬੈਠਾ, ਅਜੇ ਤੱਕ ਤਾਂ ਕੋਈ ਨਹੀਂ ਆਇਆ।
ਖਰੀਦ ਵਾਲਾ 4 ਦਿਨ ਸਾਨੂੰ ਵੇਖਣਾ ਪਿਆ।
ਬਲਵਿੰਦਰ ਸਿੰਘ।
ਸੁਰਿੰਦਰ ਜੀ, ਕਿੱਥੋਂ ਆਏ ਤੇ ਕੀ ਕਰਨਾ ਹੈ?
ਮੈਂ ਧੰਦੋਈ ਅੱਡੇ ਤੋਂ ਆਇਆ ਵਾਂ, ਪਿੰਡ ਸਰੀਏਵਾਲ ਤੋਂ।
ਕੀ ਕਰਨਾ?
ਝੋਨਾ ਹੀ ਵੇਚਣ ਆਏ ਆ।
ਕੀ ਬਣਿਆ?
ਕੁਛ ਵੀ ਨਹੀਂ ਬਣਿਆ ਇੱਥੇ। ਇੱਕ ਤੇ ਬਰਸਾਤ ਨੇ ਮਾਰਿਆ, ਦੂਜੀ ਆ ਖਰੀਦ ਨੇ ਮਾਰਿਆ।
ਖਰੀਦ ਨੂੰ ਕੀ ਗੱਲ?
ਖਰੀਦ ਕੋਈ ਗਾਹਕ ਹੀ ਨਹੀਂ ਦਿਸਦਾ, ਕੋਈ ਗਾਹਕ ਨਹੀਂ ਦਿਸਿਆ ਇੱਥੇ।
ਕੋਈ ਆੜ੍ਹਤੀ?
ਆੜ੍ਹਤੀ ਦੇ ਦਰਵਾਜ਼ਾ ਬੰਦ ਜੇ।
ਤੇ ਜਿਹੜੇ ਏਜੰਸੀਆਂ ਨੇ?
ਕੋਈ ਏਜੰਸੀ ਵਾਲਾ ਦਿਖਿਆ ਨਹੀਂ ਸਾਨੂੰ ਇੱਥੇ।
ਝੋਨੇ ਦੀ ਫਸਲ ਸੁੱਕੀ ਹੈ ਕਿ ਗਿੱਲੀ ਹੋ?
ਸੁੱਕੀ ਬਿਲਕੁਲ, ਇਹ ਲੱਗਾ ਪੱਖਾ।
ਨਹੀਂ ਤੇ ਹੁਣ ਬਰਸਾਤ ਨਾਲ ਨੁਕਸਾਨ ਹੋਇਆ?
ਨੁਕਸਾਨ ਤਾਂ ਹੋਣਾ ਹੋਣਾ ਜੀ।
ਫਿਰ ਉਹਦੀ ਭਰਪਾਈ ਕੌਣ ਕਰੇਗਾ?
ਉਹ ਤਾਂ ਹੁਣ ਵੇਖੋ ਕਿਹੜਾ ਕਰਦਾ, ਕੀ ਬਣੇਗਾ ਉਹਦਾ।
ਪਹਿਲਾਂ ਹੀ ਤੇ ਕਿਸਾਨ ਹੜ੍ਹਾਂ ਦੀ ਮਾਰ ਨਾਲ ਵੱਜ ਗਿਆ।
ਹਾਂਜੀ ਹਾਂਜੀ।
ਤੇ ਹੁਣ ਬਰਸਾਤ ਨਾਲ।
ਬਰਸਾਤ ਨੇ ਤਾਂ ਬਿਲਕੁਲ ਬੇੜਾ ਗਰਕ ਕਰ ਛੱਡਿਆ। ਸਾਰੀ ਮੰਡੀ ਵੇਖੋ ਭਰੀ ਪਈ ਪਾਣੀ ਨਾਲ। ਜੋ ਬੋਰੀ ਆ ਸਭ ਹੇਠ ਉੱਪਰ ਕਰਕੇ, ਇੱਕ ਪਾਸਾ ਸੁੱਕ ਗਿਆ, ਦੂਜਾ ਗਿੱਲਾ ਹੋ ਗਿਆ, ਦੂਜਾ ਪਾਸਾ ਸੁੱਕ ਗਿਆ, ਏਦਾਂ ਹੋਣ ਡਿਆ।
ਕਿੰਨਾ ਕੁ ਨੁਕਸਾਨ ਹੋ ਗਿਆ ਮੰਡੀ 'ਚ?
ਮੰਡੀ 'ਚ ਘੱਟੋ ਘੱਟ ਤੇ ਕਾਫੀ ਨੁਕਸਾਨ ਜੀ।